ਅੰਮ੍ਰਿਤਸਰ ਨਗਰ ਨਿਗਮ ਦਫ਼ਤਰ ਵਿਖੇ ਆਊਟਸੋਰਸ ਤੇ ਕੰਮ ਕਰ ਰਹੇ ਕਾਮਿਆਂ ਦਾ ਫਿਟਨੈਸ ਟੈਸਟ ਹੋਇਆ। ਜਾਣਕਾਰੀ ਦਿੰਦਿਆਂ ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਨੇ ਦੱਸਿਆ ਕਿ ਨਗਰ ਨਿਗਮ ਵਿੱਚ ਮੁਲਾਜ਼ਮਾਂ ਦੀ ਕਮੀ ਹੋਣ ਕਰਕੇ ਆਊਟਸੋਰਸ ਤੇ ਜੋ ਮੁਲਾਜ਼ਮ ਕੰਮ ਕਰਦੇ ਹਨ, ਉਹਨਾਂ ਦਾ ਫਿਟਨੈਸ ਟੈਸਟ ਕੀਤਾ ਜਾਂਦਾ ਹੈ, ਤਾਂ ਜੋ ਪਤਾ ਚੱਲ ਸਕੇ ਕਿ ਕਿਸ ਵਿਭਾਗ ਵਿੱਚ ਕਿੰਨੇ ਮੁਲਾਜ਼ਮ ਚਾਹੀਦੇ ਹਨ। ਇਸੇ ਤਹਿਤ ਹੀ ਅੱਜ ਵਿਸ਼ੇਸ਼ ਕੈਂਪ ਲਗਾ ਕੇ ਇਸ ਦੀ ਜਾਣਕਾਰੀ ਦਿੱਤੀ ਗਈ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਇਹ ਫਿਟਨੈਸ ਟੈਸਟ ਜਾਰੀ ਰਹਿਣਗੇ। ਇਸ ਮੌਕੇ ਉਹਨਾਂ ਦੇ ਨਾਲ ਸੁਪਰਿੰਟੈਂਡੈਂਟ ਸਤਪਾਲ ਸਮੇਤ ਨਗਰ ਨਿਗਮ ਦੇ ਅਧਿਕਾਰੀ ਮੌਜੂਦ ਸਨ।
ਜਿਹੜਾ ਮਾਨਯੋਗ ਕਮਿਸ਼ਨਰ ਸਰਦਾਰ ਗੁਲਪ੍ਰੀਤ ਸਿੰਘ ਔਲਖ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਹੈਗਾ, ਜਿੰਨੇ ਵੀ ਸਟਾਫ ਸਾਡੇ ਕੋਲ ਆਊਟਸੋਰਸ ਤੇ ਲੱਗਾ, ਉਹਨਾਂ ਸਾਰਿਆਂ ਦੀ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਬੇਸਿਕਲੀ ਇਹਦਾ ਇਹੀ ਪਰਪਸ ਹੈ ਕਿ ਜਿਹੜਾ ਕਿਉਂਕਿ ਕਰਮਚਾਰੀ ਜਿਹੜੇ ਹੈਗੇ ਆ, ਵੱਖ-ਵੱਖ ਸਮੇਂ ਦੌਰਾਨ ਜਿਹੜੇ ਨੇ ਇਹ ਰੱਖੇ ਗਏ ਨੇ, ਤੇ ਕਿਉਂਕਿ ਸਾਡੇ ਕੋਲ ਸਟਾਫ ਦੀ ਘਾਟ ਵੀ ਕਾਫੀ ਹੈ, ਸੋ ਅਸੀਂ ਇਹ ਜਿਹੜਾ ਹੈਗਾ ਐਕਸਰਸਾਈਜ਼ ਕਰ ਰਹੇ ਹਾਂ, ਅਸੈਸ ਕਰ ਰਹੇ ਹਾਂ ਕਿ ਕਿਹੜੇ ਡਿਪਾਰਟਮੈਂਟ 'ਚ ਕਿੰਨੇ ਬੰਦੇ ਲੱਗੇ ਨੇ, ਕਿੱਥੇ ਘਾਟ ਹੈ, ਕਿੱਥੇ ਵੱਧ ਲੱਗੇ ਨੇ। ਤਾਂ ਇਹ ਜਿਹੜੀ ਐਕਸਰਸਾਈਜ਼ ਖਤਮ ਕਰਨ ਤੋਂ ਬਾਅਦ ਜਿਹੜਾ ਹੈਗਾ ਅਸੀਂ ਪੂਰੀ ਰਿਪੋਰਟ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਦਿਆਂਗੇ, ਤਾਂ ਫਿਰ ਜਿਹੜੀ ਅਗਲੀ ਕਾਰਵਾਈ ਕੀਤੀ ਜਾਏਗੀ। ਇਹ ਦੇਖੋ, ਇੱਕ ਰੂਟੀਨ ਦੀ ਐਕਸਰਸਾਈਜ਼ ਹੈ। ਇਹ ਐਕਸਰਸਾਈਜ਼ ਮੇਰੇ ਹਿਸਾਬ ਨਾਲ ਰੈਗੂਲਰ ਹੋਣੀ ਚਾਹੀਦੀ ਹੈ, ਕਿਉਂਕਿ ਕਈ ਵਾਰ ਕਿਸੇ ਡਿਪਾਰਟਮੈਂਟ 'ਚ ਜਿਹੜਾ ਹੈਗਾ ਬੰਦਿਆਂ ਨੂੰ ਭੇਜਿਆ ਜਾਂਦਾ, ਫਿਰ ਉੱਥੋਂ ਬਾਅਦ 'ਚ ਰਿਕੁਆਇਰਮੈਂਟ ਉਹਨਾਂ ਦੀ ਹੁੰਦੀ ਨਹੀਂ ਹੈ ਤੇ ਕਿਸੇ ਹੋਰ ਡਿਪਾਰਟਮੈਂਟ 'ਚ ਜ਼ਿਆਦਾ ਹੁੰਦੀ ਹੈ, ਤਾਂ ਉਹ ਜਿਹੜਾ ਹੈਗਾ ਇਸ ਤਰ੍ਹਾਂ ਆਪਟੀਮਮ ਜਿਹੜੀ ਹੈਗੀ ਹੈ ਯੂਟੀਲਾਈਜੇਸ਼ਨ ਸਟਾਫ ਦੀ ਨਹੀਂ ਹੁੰਦੀ ਹੈ। ਸੋ ਇਸ ਕਰਕੇ ਜਿਹੜਾ ਹੈਗਾ ਹਰ ਇੱਕ ਬੰਦੇ ਕੋਲ ਪ੍ਰੋਪਰ ਕੰਮ ਲਿਆ ਜਾਏ, ਤੇ ਜਿਹੜਾ ਹੈਗਾ ਇਸੇ ਲਈ ਜਿਹੜਾ ਇਹ ਐਕਸਰਸਾਈਜ਼ ਕੀਤੀ ਜਾ ਰਹੀ ਹੈ। ਸੋ ਇਹਦਾ ਪਰਪਸ ਹੈਗਾ।